ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਪੰਜਾਬੀ Film ਰਮਤਾ ਜੋਗੀ ਦਰਸ਼ਕਾਂ ਲਈ ਲੈ ਕੇ ਆਵੇਗੀ ਇੱਕ ਹੋਰ ਪ੍ਰੇਮ ਕਹਾਣੀ। ਕੁਝ ਖਾਸ ਨਹੀਂ, ਬਸ ਉਹੀ ਮੁੰਡਾ ਕੁੜੀ ਤੇ ਇੱਕ ਵਿਲਨ। ਇਹ ਅਸੀਂ ਨਹੀਂ, ਆਪ Film ਦੇ ਨਿਰਦੇਸ਼ਕ ਬਾਲੀਵੁੱਡ ਦੀ ਦੁਨੀਆ ਦੇ ਇੱਕ ਮਸ਼ਹੂਰ ਨਾਂ ਗੁੱਡੂ ਧਨੋਆ ਕਹਿ ਰਹੇ ਨੇ।
ਲਵ ਸਟੋਰੀਜ਼ ਦੇ ਅੰਦਰ ਕੀ ਹੁੰਦਾ, ਮੁੰਡਾ ਕੁੜੀ ਪਿਆਰ ਕਰਦੇ ਨੇ। ਜਿੱਦਾਂ ਮੈਂ ਕਿਹਾ ਕਿ ਵਿਲਨ ਜਿਹੜੇ ਹੁੰਦੇ ਨੇ, ਜਾਂ ਤਾਂ ਨੇਚਰ ਹੁੰਦੀ ਹੈ, ਜਾਂ ਪੇਰੈਂਟਸ ਹੁੰਦੇ ਨੇ, ਜਾਂ ਅਮੀਰੀ ਗਰੀਬੀ ਹੁੰਦੀ ਹੈ, ਜਾਂ ਲੈਂਗੁਏਜ ਹੁੰਦੀ ਹੈ। ਬਟ ਇਹਦੇ ਅੰਦਰ ਸ਼ਾਇਦ ਵਿਲਨ ਹੋ ਸਕਦਾ ਪੁਰਾਣਿਆਂ 'ਚ ਹੋਵੇ, ਪਰ ਐਂਡ ਪਿਕਚਰ ਦਾ ਬਹੁਤ ਡਿਫਰੈਂਟ ਹੈ।
ਪਰ ਇਸ ਆਮ ਪ੍ਰੇਮ ਕਹਾਣੀ 'ਚ ਵੱਖਰਾ ਹੋਵੇਗਾ Film ਦਾ ਕਲਾਈਮੈਕਸ। ਨਾਲ ਹੀ ਪੰਜਾਬੀ ਸਿਨੇਮਾ ਨੂੰ ਮਿਲ ਰਹੇ ਨੇ ਨਵੇਂ ਅਦਾਕਾਰ ਵੀ।
ਐਕਸ਼ਨ ਪਿਕਚਰ ਦੇ ਅੰਦਰ ਬਹੁਤ ਜ਼ਿਆਦਾ ਨਹੀਂ ਹੈ, ਐਕਸ਼ਨ ਬਹੁਤ ਘੱਟ ਹੈ Film ਦੇ ਅੰਦਰ, ਐਕਸ਼ਨ ਬਹੁਤ ਘੱਟ ਹੈ, ਰੋਮਾਂਸ ਜ਼ਿਆਦਾ, ਗਾਣੇ ਬਹੁਤ ਅੱਛੇ ਨੇ ਪਿਕਚਰ ਦਾ, ਮਿਊਜ਼ਿਕ ਬਹੁਤ ਅੱਛਾ ਹੈ ਐਂਡ ਮੁੰਡਾ ਕੁੜੀ ਦੋਨਾਂ ਨੇ ਕੰਮ ਬਹੁਤ ਅੱਛਾ ਕੀਤਾ। I mean, as a director ਜੋ ਮੇਰੀ ਐਕਸਪੈਕਟੇਸ਼ਨ ਸੀਗੀ, ਔਰ ਜਦ ਤੁਸੀਂ ਨਵੇਂ ਬੱਚਿਆਂ ਨਾਲ ਕੰਮ ਕਰਦੇ ਹੋ, ਆਈ ਮੀਨ ਉਹਨਾਂ ਦੇ ਅੰਦਰ ਇੱਕ ਇਨੋਸੈਂਸ ਹੁੰਦੀ ਹੈ, ਜੋ ਐਕਟਰ 20-25 ਫਿਲਮਾਂ ਕਰ ਲੈਂਦੇ ਨੇ, ਉਹਨਾਂ ਨੂੰ ਪਤਾ ਚੱਲ ਜਾਂਦਾ, ਇੱਕ ਸਮਾਰਟਨੈਸ ਆ ਜਾਂਦੀ ਹੈ ਦਿਮਾਗ ਦੇ ਅੰਦਰ।
ਅਦਾਕਾਰ ਦੀਪ ਸਿੱਧੂ ਤੇ ਰੋਨਿਕਾ ਸਿੰਘ ਪੰਜਾਬੀ ਸਿਨੇਮਾ 'ਚ ਕਦਮ ਰੱਖ ਰਹੇ ਨੇ। ਤਜਰਬਾ ਨਾ ਹੀ ਅਦਾਕਾਰੀ ਦਾ ਹੈ ਤੇ ਨਾ ਹੀ ਬਹੁਤੀ ਗੱਲ ਕਰਨ ਦਾ, ਪਰ ਫਿਰ ਵੀ ਸਾਡੇ ਲਈ ਡਾਇਲੌਗ ਜ਼ਰੂਰ ਬੋਲ ਕੇ ਵਿਖਾਏ ਇਹਨਾਂ ਨੇ।
ਰੱਬ ਨਾਲ ਗੱਲ ਕਰ ਰਿਹਾ ਬੈਠਾ ਕੱਲਾ ਤੇ ਕਹਿੰਦੇ ਜੋ ਕਰਦੇ ਰੱਬ ਕਰਦਾ, ਪਰ ਜੇ ਹੁਣ ਮੀਤ ਨੂੰ ਮੈਥੋਂ ਖੋਹ ਲਿਆ ਨਾ ਤੇ ਦੁਨੀਆ ਨੂੰ ਛੱਡ ਕੇ ਆਉਂਗਾ ਤੇਰੇ ਕੋਲ। This is a dialogue.
ਮੈਨੂੰ ਲੈ ਚੱਲ ਇੱਥੋਂ ਰਮਤਿਆ, ਨਹੀਂ ਤਾਂ ਮੈਂ ਸੱਚੀ ਮਰ ਜਾਣਾ।
Film ਦਾ ਮਿਊਜ਼ਿਕ ਹੈਰੀ ਨੇ ਦਿੱਤਾ ਹੈ ਤੇ ਖਾਸ ਸੁਖਵਿੰਦਰ ਸਿੰਘ ਨੇ ਆਪਣੇ ਸੁਰਾਂ ਨਾਲ ਗੀਤਾਂ ਨੂੰ ਸਜਾਇਆ ਹੈ।
ਜੋਗੀ ਰਮਤਾ ਜੋਗੀ ਰਮਤਾ ਜੋਗੀ, ਮੈਂ ਰਮਤਾ ਮੈਂ ਜੋਗੀ, ਮੈਂ ਰਮਤਾ ਮੈਂ ਜੋਗੀ, ਚੱਲਾ ਹੋ ਕੇ ਮਸਤ ਮਲੰਗ, ਮੈਨੂੰ ਚੜਿਆ ਪਿਆਰ ਦਾ ਰੰਗ, ਹੋਇਆ ਤੇਰੇ ਇਸ਼ਕ ਦਾ ਰੋਗੀ, ਰਮਤਾ ਜੋਗੀ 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 ਰਮਤਾ ਜੋਗੀ।
ਰਮਤਾ ਜੋਗੀ ਨੂੰ ਪ੍ਰੋਡਿਊਸ ਕੀਤਾ ਹੈ ਬੌਬੀ ਦਿਓਲ ਦੀ ਵਿਜੇਤਾ ਫਿਲਮਸ ਨੇ। ਵੇਖਦੇ ਹਾਂ ਇਹ ਨਾਮ ਤੇ ਬੈਨਰ ਬਾਲੀਵੁੱਡ ਲਈ ਤੇ ਬਾਲੀਵੁੱਡ 'ਚ ਕਿੰਨਾ ਲੱਕੀ ਸਾਬਿਤ ਹੁੰਦਾ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.